ਇਹ ਖੋਕੀ ਵਿੱਚ ਵਰਤੀ ਤੰਤਨ ਬਾਬਾ ਦੀਪ ਸਿੰਘ ਜੀ ਦੀ ਚਪਹਰੇ ਦੀ ਸ਼ਕਤੀ ਸੁਣੋ ਕਵਲਜੀਤ ਕੌਰ ਦੀ ਆਪਣੇ ਮੂੰਹੋਂ ਉਸ ਦੀ ਹੱਟ ਪੀਤੀ ਕਿਵੇਂ ਪਿਤਾ ਤੇ ਭਰਾ ਦੀ ਮੌਤ ਤੇ ਮਕਰੂ ਜਦੋਂ ਪਤੀ ਦਾ ਵੀ ਸਿਰ ਉੱਪਰੋਂ ਹੱਥ ਉੱਠ ਗਿਆ ਤਾਂ ਕਿਵੇਂ ਉਸਨੇ ਘਰ ਦਾ ਖਰਚਾ ਚਲਾਇਆ ਤੇ ਨਾਲ ਹੀ ਬੱਚਿਆਂ ਨੂੰ ਪਾਲਦੇ ਹੋਏ ਜਦੋਂ ਰਿਸ਼ਤੇਦਾਰਾਂ ਨੇ ਵੀ ਸਾਥ ਛੱਡ ਦਿੱਤਾ ਤੇ ਕਿਵੇਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਫੜੀ ਉਸਦੀ ਬਾਂਹ ਤੇ ਸਾਢੇ 4-5 ਸਾਲ ਤੋਂ ਚਲਦੀ ਡਿਪਰੈਸ਼ਨ ਦੀ ਤੇ ਪੈਨਿਕ ਅਟੈਕਾਂ ਦੀ ਬਿਮਾਰੀ ਤੋਂ ਕਿ ਉਸੇ ਦਵਾਈ ਤੋਂ ਪਾਇਆ ਛੁਟਕਾਰਾ ਆਉ ਸੁਣਦੇ ਹਾਂ ਪਰਿਵਾਰ ਦੇ ਵਿੱਚ ਸਰ ਇਕੱਲੇ ਸੱਸ ਮਾਏ ਤੇ ਦੋ ਨਾਨਾ ਨੇ ਹੋਰ ਤਾਂ ਕੋਈ ਹਲੇ ਹੈ ਨਹੀਂ ਬੱਚੇ ਆ ਬੱਚਿਆਂ ਨੂੰ ਪੜਾਉਣਾ ਲਿਖਾਉਣਾ ਬਸ ਇਹੀ ਆ ਇੱਥੇ ਆਏ ਸੀ ਤੇ ਸੋਚਿਆ ਸੀ ਕਿ ਚਲੋ ਰੈਂਟ ਕੱਢ ਲੈਂਦੇ ਆ ਰੈਂਟ ਬਾਰ ਬਾਰ ਨਿਕਲ ਜੇਗਾ ਇਸ ਲਈ ਕੰਮ ਦੀ ਤਲਾਸ਼ ਤੇ ਵਿੱਚ ਸੀ ਬਟ ਮਤਲਬ ਅੱਜ ਕੱਲ ਨਾ ਲੇਡੀਜ਼ ਨੂੰ 4-5000 ਤੋਂ ਕੋਈ ਕੰਮ ਨਹੀਂ ਦੇ ਰਿਹਾ 10 ਘੰਟੇ ਦੀ ਡਿਊਟੀ ਆਪਾਂ ਕਰ ਰਹੇ ਆ ਬਟ ਉਹ 8000 ਰੁਪਏ ਪੇਮੈਂਟ ਤੋਂ ਸਰ ਨੇ ਸਟਾਰਟ ਕੀਤਾ ਵਾ ਮੇਰੇ ਮੇਰੇ ਲਈ ਉਹ ਵੀ ਬਹੁਤ ਹੈ ਹਾਂ ਹਾਂਜੀ ਪਹਿਲਾਂ ਪਿਤਾ ਦੀ ਡੈਥ ਹੋਈ ਸੀ ਉਸ ਤੋਂ 6 ਮਹੀਨਾਤ ਬਾਅਦ ਵੱਡੇ ਬ੍ਰਦਰ 22 ਸਾਲ ਦੇ ਉਹਨਾਂ ਦੀ ਡੈਥ ਹੋਈ ਤੇ ਛੋਟੇ ਬ੍ਰਦਰ ਜੋ ਮੈਨੂੰ 2 ਸਾਲ ਛੋਟੇ ਨੇ ਬਾਕੀ ਪਿੱਛੇ ਵੀ ਇਦਾਂ ਦਾ ਹੀ ਸਰਕਲ ਰਿਹਾ ਹੈ ਹਾਂਜੀ ਉਹਨਾਂ ਦੇ ਵੀ ਮਤਲਬ 2018 ਦੇ ਵਿੱਚ ਉਹ ਬਿਮਾਰ ਪੈ ਗਏ ਸੀ ਸਾਲ 1.5 ਸਾਲ ਉਹ ਬਿਮਾਰ ਰਹੇ ਸੀ ਤੇ 7 8 9 ਮਾ ਕੋ ਹਸਪਤਾਲਾ ਦਿੱਲੀ ਆਰਰ ਤੱਕ ਆਪਾਂ ਗਏ ਸੀ ਬਟ ਨਹੀਂ ਉਹਨਾਂ ਦੀ ਗੱਲ ਬਣੀ ਉਹ ਨਹੀਂ ਠੀਕ ਹੋਏ ਤੇ 2019 ਦੇ ਵਿੱਚ 5 ਅਗਸਤ ਨੂੰ ਉਹ ਚਲ ਬਸ ਗਏ ਕੀ ਆ ਤੁਹਾਨੂੰ ਸਾਰੇ ਕਿੰਨੇ ਬਾਪ ਸਰ ਉਸ ਟਾਈਮ ਮਤਲਬ ਵੀ ਇੱਕ ਆਏ ਜ਼ਰੂਰ ਨੇ ਜਿੱਦਾਂ ਮਤਲਬ ਕਿ ਇੱਕ ਦੁਨੀਆਚਾਰੀ ਆਪਾਂ ਕਰਦੇ ਆ ਉਹ ਸਾਰੇ ਕਰਦੇ ਆ ਅੱਜ ਵੀ ਆਂਦੇ ਨੇ ਦੁਨੀਆਚਾਰੀ ਸਾਰੀ ਚੀਜ਼ਾਂ ਹੋ ਰਹੀਆਂ ਨੇ ਬਟ ਜਿਹੜੀ ਸਪੋਰਟ ਦੀ ਜ਼ਰੂਰਤ ਸੀ ਉਹ ਨਹੀਂ ਹੈਗੀ ਬਟ ਜਦੋਂ ਮੈਂ ਇਹਨਾਂ ਨੂੰ ਪਰਖਿਆ ਮੇਰੀ ਪਰਖ 'ਚ ਉਹ ਖਰੇ ਨਹੀਂ ਉਤਰੇ ਜਦ ਕਿ ਜਦ ਮੈਂ ਖੜੀ ਸੀ ਮੈਂ ਉਹਨਾਂ ਨਾਲ ਮੋਢਾ ਲਾ ਕੇ ਖੜੀ ਸੀ ਉਹ ਮੈਨੂੰ ਅੱਜ ਵੀ ਕਹਿਣ ਚਾਹੇ ਮੈਂ ਇੱਥੇ ਮਤਲਬ ਤੁਹਾਡੇ ਨਾਲ ਗੱਲ ਕਰ ਰਹੀ ਆ ਮੈਨੂੰ ਕਿਤੇ ਵੀ ਕਹਿ ਦੇਣਾ ਵੀ ਅਸੀਂ ਮਤਲਬ ਵੀ ਸਾਡੇ ਨਾਲ ਖੜੀ ਨਹੀਂ ਆ ਕਿਹੜਾ ਭੈਣ ਭਰਾ ਜਿੰਨੇ ਮੈਨੂੰ ਆਵਾਜ਼ ਨਹੀਂ ਮਾਰੀ ਤੇ ਮੈਂ ਖੜੀ ਨਹੀਂ ਹੋਈ ਪਰ ਜਦੋਂ ਮੈਨੂੰ ਜ਼ਰੂਰਤ ਪਈ ਉਹ ਨਹੀਂ ਖੜੇ ਹੋਏ ਬੁਰਾ ਲੱਗਿਆ ਸਰ ਬਹੁਤ ਬੁਰਾ ਲੱਗਿਆ ਬੱਚੇ ਪੜਦੇ ਆ ਦੋਨੋਂ ਪੜਦੇ ਆ ਬੇਟੀ 11ਵੀਂ ਕਲਾਸ ਚ ਆ ਤੇ ਬੇਟਾ ਜਿਹੜਾ ਉਹ 8ਥ ਕਲਾਸ ਚ ਸਾਢੇ 4 ਸਾਲ ਸਾਢੇ 4 ਸਾਲ ਲਗਾਤਾਰ ਬਰਮਹ ਮਾਰੀ ਰਹੀ ਹੈ ਦਵਾਈ ਸਰ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਸਦਕਾ ਕੋਸ਼ਿਸ਼ ਚੱਲ ਰਹੀ ਹੈ ਬਿਛੜਦੇ ਹੁਣ 2 ਕਮੰਥ ਹੋ ਗਿਆ ਨਹੀਂ ਖਾਦੀ ਬੜੀ ਕਿਰਪਾ ਵਾ ਕਦੀ ਦਵਾਈ ਦੀ ਮੈਂ ਲੋੜ ਵੀ ਮਹਿਸੂਸ ਨਹੀਂ ਹੁੰਦੀ ਇੰਨਾ ਜਿਆਦਾ ਹੀ ਪ੍ਰੋਬਲਮ ਹੋ ਗਈ ਸੀ ਡਿਪਰੈਸ਼ਨ ਦੀ ਕਿ ਹਰ ਟਾਈਮ ਮੇਰੇ ਪਰਸੋ ਤੇ ਮੈਡੀਸਿਨ ਰਹਿੰਦੀ ਸੀ ਪੈਨਿਕ ਅਟੈਕ ਦੀ 24 ਘੰਟੇ ਮੈਂ ਉਹ ਮੈਡੀਸਿਨ ਨਾਲ ਲੈ ਕੇ ਘੁੰਮਦੀ ਸੀ ਕਈ ਤੇ ਅਪਰੀਸ਼ੀਏਟ ਵੀ ਸਰ ਕਰਦੇ ਆਏ ਨੇ ਕਈ ਨਹੀਂ ਕਰਦੇ ਕਈ ਉੱਥੇ ਜਾ ਕੇ ਹੱਸ ਵੀ ਪੈਂਦੇ ਨੇ ਪਰ ਸਰ ਦੁਨੀਆਂ ਤਾਂ ਸਾਰੀ ਹੱਸੇਗੀ ਪਰ ਖਾਣਾ ਤਾਂ ਕੋਈ ਨਹੀਂ ਨਿਧਾਏਗਾ ਖਾਣਾ ਤੇ ਆ ਵੀ ਕਰਨਾ ਹੈ ਸਰ ਮੇਰੇ ਲਈ ਮਰਦਾਂ ਦੇ ਵਿੱਚ ਕੰਮ ਕਰਨਾ ਕੋਈ ਵੱਡੀ ਗੱਲ ਨਹੀਂ ਹੈਗੀ ਕਿਉਂਕਿ ਮੇਰਾ ਸਟਾਫ ਬਹੁਤ ਜਿਹੜੇ ਨਾਲ ਕੰਮ ਕਰਦੇ ਹਾਂ ਸਾਰੇ ਬਹੁਤ ਚੰਗੇ ਨੇ ਮੈਂ ਖੁਸ਼ ਰਹਿੰਦੀ ਆ ਇੱਥੇ ਵਧੀਆ ਵਾ ਨੇਕ ਦਿਲ ਨੇ ਕਦੀ ਉਹਨਾਂ ਨੇ ਕੋਈ ਮਾੜੀ ਚੰਗੀ ਮੈਨੂੰ ਨਹੀਂ ਕਹੀ ਹੈਗੀ ਸਰ ਮਤਲਬ ਸਾਡੇ ਸਾਰੇ ਵੀ ਚੰਗੇ ਸਾਡੇ ਮਾਲਿਕ ਸਰ ਵੀ ਬਹੁਤ ਚੰਗੇ ਨੇ ਇੱਥੇ ਮੈਨੂੰ ਕੋਈ ਉਹ ਜਿਹੀ ਨਹੀਂ ਹਾਂ ਮਤਲਬ ਕਿਸੇ ਨੇ ਕੋਈ ਉਹ ਜਿਹਾ ਕਮੈਂਟ ਨਹੀਂ ਕੀਤਾ ਕਈ ਮਤਲਬ ਬਹੁਤ ਐਪਰੀਸ਼ੀਏਟ ਕਰਦੇ ਨੇ ਬਹੁਤ ਵਧੀਆ ਲੋਕ ਵੀ ਨੇ ਸਰ ਮੈਂ ਤਾਂ ਇਹੀ ਕਰਨਾ ਚਾਹੂੰਗੀ ਕਹਿਣਾ ਚਾਹਾਂਗੀ ਕਿ ਨਾਗ ਮਤਲਬ ਹਾਰ ਮੰਨੋ ਜਗਰ ਦਾ ਮਾਈਂਡ ਸੈਟ ਆ ਤੁਹਾਡੇ ਦਿਲ ਚ ਇਹੀ ਗੱਲ ਆ ਕਿ ਤੁਸੀਂ ਹਾਰ ਨਹੀਂ ਮੰਨਣੀ ਤਾਂ ਸਾਰਾ ਕੁਝ ਸਹੀ ਹੋ ਜਾਏਗਾ ਕਿਉਂਕਿ ਮੈਂ ਆਪਣੇ ਦਿਮਾਗ ਔਰ ਦਿਲ ਚ ਇੱਕ ਹੀ ਗੱਲ ਮੰਨੀ ਸੀ ਯਾਦ ਰੱਖੀ ਸੀ ਕਿ ਹਾਰ ਨਹੀਂ ਮੰਨਣੀ ਇਸ ਬਿਮਾਰੀ ਨਾਲ ਵੀ ਲੜਨਾ ਵਾ ਤੇ ਆਪਣੇ ਆਪ ਨਾਲ ਵੀ ਲੜਨਾ ਸਾਰਿਆਂ ਨਾਲ ਲੜਨਾ ਇਸ ਸੰਸਾਰ ਨਾਲ ਵੀ ਲੜਨਾ ਹੈ ਸਭ ਨਾਲ ਲੜ ਕੇ ਬਾਹਰ ਨਿਕਲਣਾ ਹੈ